ਪੰਡਿਤ ਜੀ ਦੀ। ਦੇਖੋ, ਮਹੀਨੇ ਦੇ ਕੈਮਰੇ ਬੰਦ ਨੇ ਤੇ ਆਪਾਂ ਕਿਉਂ ਨਹੀਂ ਕੈਮਰੇ ਠੀਕ ਕਰਾ ਰਹੇ? ਕੱਲ੍ਹ ਨੂੰ ਇੱਥੇ ਕੋਈ ਵੱਡੀ ਛੋਟੀ ਵਾਰਦਾਤ ਹੋ ਜਾਵੇ, ਕੋਈ ਮੂਰਤੀ ਖੰਡਿਤ ਕਰ ਜਾਵੇ, ਫਿਰ ਅਸੀਂ ਸੜਕਾਂ ਤੇ। ਇਸ ਤੋਂ ਪਹਿਲਾਂ ਹੀ ਅਸੀਂ ਚੌਕਸ ਹੋ ਜਾਈਏ ਕਿ ਜਿਹਨੇ ਚੋਰੀ ਕੀਤੀ ਆ ਆਪਾਂ ਉਹਨੂੰ ਫੜੀਏ ਤੇ ਇੱਥੇ ਦੀ ਜਿਹੜੀ ਕਮੇਟੀ ਆ ਉਹਨੂੰ ਕੈਮਰੇ ਵਗੈਰਾ ਸਾਰਾ ਕੁਝ ਠੀਕ ਕਰਾਉਣਾ ਚਾਹੀਦਾ। ਜਿਹੜੇ ਇੱਥੇ ਪੰਡਿਤ ਜੀ ਨੇ ਉਹਨਾਂ ਨੂੰ ਪੂਰਾ ਧਿਆਨ ਦੇਣਾ, ਕਿਉਂ ਹਜੇ ਤਾਂ ਚਿੱਟਾ ਦਿਨ ਆ। ਆਪਾਂ ਕਹੀਏ ਨਾ ਕੋਈ ਰਾਤ ਦੇ ਹਨੇਰੇ 'ਚ ਕਰ ਗਿਆ ਜੀ, ਚਲੋ ਪਤਾ ਹੀ ਨਹੀਂ ਲੱਗਾ, ਪੰਡਿਤ ਜੀ ਸੁੱਤੇ ਪਏ ਸੀ। ਸਵੇਰੇ 9 ਵਜੇ ਦੀ ਘਟਨਾ ਹੋਵੇ, ਅੱਜ ਕੱਲ੍ਹ ਸਾਉਣ ਦਾ ਮਹੀਨਾ ਹੋਵੇ, ਹਰੇਕ ਮੰਦਰਾਂ 'ਚ ਰਸ਼ ਨੇ, ਛੋਟੇ ਤੋਂ ਲੈ ਕੇ ਛੋਟਾ, ਵੱਡੇ ਤੋਂ ਵੱਡਾ ਅੱਜ ਦੇ ਦਿਨਾਂ 'ਚ ਆ ਕੇ ਭੋਲੇਨਾਥ ਦੇ ਜਲ ਚੜ੍ਹਾਉਂਦਾ ਤੇ ਉਸੇ ਦਿਨਾਂ 'ਚ ਭੋਲੇਨਾਥ ਦੇ ਵਸਤਰ ਉਤਾਰਨੇ, ਚਾਂਦੀ ਦਾ ਜਿਹੜਾ ਉਹਨਾਂ ਦੇ ਉੱਪਰ ਚੜ੍ਹਿਆ ਹੋਇਆ ਕਵਰ ਉਤਾਰ ਕੇ ਲੈ ਕੇ ਜਾਣਾ ਬਹੁਤ ਹੀ ਮੰਦਭਾਗੀ ਘਟਨਾ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਇਹ ਜਿਹੜੇ ਵੀ ਗੰਦੇ ਅਨਸਰ ਨੇ ਕੰਮ ਕੀਤਾ ਉਹਨੂੰ ਜਲਦੀ ਤੋਂ ਜਲਦੀ ਫੜ ਕੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸਿੱਟਿਆ।
ਚੋਰੀ ਕਿੰਨੀ ਹੋਈ ਹੈ?
ਚੋਰੀ ਇਹ ਕਹਿੰਦੇ 2 ਕਿਲੋ ਦਾ ਸੀਗਾ ਜੀ ਚਾਂਦੀ ਦਾ, ਉਹ ਜਿਹੜਾ ਪੱਤਰਾ ਸੀਗਾ ਨਾ 2 ਕਿਲੋ ਦਾ ਸੀਗਾ ਚਾਂਦੀ ਦਾ, ਜਾਣੀ ਕਿ 1.5 ਤੋਂ 2 ਲੱਖ ਰੁਪਏ ਦਾ ਨੁਕਸਾਨ ਤਾਂ ਹੈਗਾ ਹੀ ਆ। ਗੱਲ ਪੈਸੇ ਦੀ ਨਹੀਂ ਗੀ ਜੀ ਇੱਥੇ, ਇੱਥੇ ਸਿਰਫ ਇਹ ਆ ਕਿ ਕੱਲ੍ਹ ਨੂੰ ਕੋਈ ਸਾਡੀ ਭੋਲੇਨਾਥ ਦੀ ਮੂਰਤੀ ਖੰਡਿਤ ਕਰ ਜਾਂਦਾ, ਫੇਰ ਕੌਣ ਜ਼ਿੰਮੇਵਾਰ ਸੀ?
ਉਸ ਸਮੇਂ ਮੌਜੂਦ ਨਹੀਂ ਸੀਗੇ ਜੀ ਕੋਈ ਮੰਦਿਰ ਦੇ ਵਿੱਚ?
ਪੰਡਿਤ ਜੀ ਕਹਿੰਦੇ ਮੈਂ ਅੰਦਰ ਬੈਠਾ ਸੀ, ਮੈਨੂੰ ਪਤਾ ਹੀ ਨਹੀਂ ਲੱਗਿਆ।
ਕਿਉਂਕਿ ਜਿਹੜਾ ਮੰਦਿਰ ਹੈ ਸੰਘਣੀ ਆਬਾਦੀ ਬਣਿਆ ਹੋਇਆ, ਬਹੁਤ ਪੁਰਾਣਾ ਪ੍ਰਾਚੀਨ ਮੰਦਿਰ ਹੈ।
ਹਾਂਜੀ, ਪੰਡਿਤ ਜੀ ਅੰਦਰ ਬੈਠੇ ਸੀਗੇ, ਉਹਨਾਂ ਕੋਲ ਕੋਈ ਆਏ ਹੋਏ ਸੀ ਪੁੱਛ ਪੁਛਈਆ ਕਰਨ ਆਏ ਤੇ ਉਹ ਉੱਧਰ ਸੀਗੇ, ਉਹ ਮਗਰੋਂ ਆਪਣਾ ਕੰਮ ਕਰ ਗਿਆ। ਉਹ ਕਹਿੰਦੇ ਕੋਈ ਬੁੱਕਲ 'ਚ ਆਇਆ ਸੀਗਾ ਤੇ ਨਸ਼ੇ ਹੀ ਹੋਣਾ ਜਾਂ ਕੁਛ ਵੀ ਹੋਣਾ ਵਾ। ਮੈਂ ਤਾਂ ਇੱਕ ਅਪੀਲ ਕਰਦਾ ਪ੍ਰਸ਼ਾਸਨ ਨੂੰ, ਇਹ ਜਿੱਦਾਂ ਜਿਹੜਾ ਵੀ ਸੀ ਇਹਦੇ ਨੱਥ ਪਾਈ ਜਾਵੇ, ਇਹਨੂੰ ਅੱਖਾਂ ਦੇ ਪਿੱਛੇ ਸਿੱਟਿਆ ਜਾਵੇ ਤਾਂ ਕਿ ਅੱਗੋਂ ਤੋਂ ਐਸੀ ਕੋਈ ਵੀ ਘਟੀਆ ਨਾ ਹੋਵੇ।
ਕੀ ਨਾਮ ਹੈ ਜੀ?
ਮੈਂ ਸਨੀ ਦੂਆ, ਜੈ ਭੋਲੇਨਾਥ ਜੀ। ਅੱਜ ਜਿਹੜਾ ਸ਼ਿਵ ਮੰਦਿਰ ਚੰਡੀ ਆਪਣੇ ਡੱਬੀ ਬਾਜ਼ਾਰ ਵਾ, ਉਹਦੇ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਸਾਨੂੰ ਪਤਾ ਲੱਗਿਆ ਹੁਣੇ ਵੀ ਜਿਹੜੇ ਸਾਡੇ ਭੋਲੇਨਾਥ ਦੇ ਵਸਤਰ ਤੇ ਉਹਦੇ ਉੱਤੇ ਜਿਹੜਾ ਚਾਂਦੀ ਦਾ ਪੱਤਰਾ ਚੜ੍ਹਿਆ ਸੀਗਾ, ਉਹ ਕੋਈ ਇੱਥੋਂ ਲਾਹ ਕੇ ਲੈ ਗਿਆ। ਇਹ ਬਹੁਤ ਹੀ ਮੰਦਭਾਗੀ ਹੈ, ਐਡੀ ਸੰਘਣੀ ਆਬਾਦੀ ਦੇ ਵਿੱਚ ਉਹ ਦਿਨ ਦਿਹਾੜੇ 9:30 10 ਵਜੇ ਦੇ ਵਿੱਚ ਵਿੱਚ ਇਹ ਹੋਣਾ ਬਹੁਤ ਮਾੜਾ ਹੈ। ਸਾਵਣ ਦਾ ਚਾਲਾ ਚੱਲ ਰਿਹਾ, ਲੋਕ ਮੰਦਿਰਾਂ 'ਚ ਰਸ਼ ਨੇ, ਪਰ ਫਿਰ ਵੀ ਇਹ ਹੋਇਆ, ਇਹ ਬਹੁਤ ਮੰਦਭਾਗਾ, ਬਹੁਤ ਮਾੜਾ ਹੋਇਆ ਜੀ।
ਤੁਸੀਂ ਇੱਥੇ ਸ਼ੋਭਾ ਯਾਤਰਾ ਕੱਢਦੇ ਹੋ ਹਰ ਸਾਲ, ਇਹੀ ਮੰਦਿਰ ਨੂੰ ਕੱਢਦੇ ਹੋ, ਜਿਵੇਂ ਕਿ ਸੰਘਣੀ ਆਬਾਦੀ ਵਾਲੇ ਇਹ ਘਟਨਾਵਾਂ ਹੋਣੀਆਂ, ਕਿ ਤੁਸੀਂ ਕੀ ਇਹਦੇ ਉੱਪਰ ਕੋਈ ਐਕਸ਼ਨ ਲਓਗੇ ਜਾਂ ਤੁਸੀਂ ਕੋਈ ਕੈਮਰੇ ਠੀਕ ਕਰਵਾਉਣ ਵੱਲ ਧਿਆਨ ਦਿਓਗੇ?
ਹਾਂਜੀ। ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ, ਪਤਾ ਲੱਗਿਆ ਵੀ ਮਹੀਨਾ ਹੋ ਗਿਆ ਕਿ ਸਾਨੂੰ ਨਾ ਪੰਡਤ ਜੀ ਨੇ ਦੱਸਿਆ, ਨਾ ਕਿਸੇ ਨੇ ਦੱਸਿਆ। ਮੇਰੇ ਵਾਰਡ 'ਚ ਵੀ ਇਹ ਮੰਦਿਰ ਪੈਂਦਾ, ਪਰ ਗੱਲ ਇਹ ਵੀ ਜੇ ਦੱਸੂਗਾ ਕੋਈ ਤਾਂ ਹੀ ਪਤਾ ਲੱਗੂਗਾ, ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ। ਪਰ ਇਹ ਅੱਗੇ ਤੋਂ ਅਸੀਂ ਇਸ ਚੀਜ਼ ਦਾ ਬਹੁਤ ਧਿਆਨ ਰੱਖਾਂਗੇ ਵੀ ਜਿਹੜਾ ਮੰਦਿਰ ਦੇ ਵਿੱਚ ਅਸੀਂ ਸਾਰੇ ਬਾਕੀ ਮੰਦਿਰਾਂ 'ਚ ਵੀ ਅਸੀਂ ਇਹ ਖਿਆਲ ਰੱਖਾਂਗੇ ਵੀ ਕੈਮਰੇ ਸਾਰੇ ਚੱਲਦੇ ਨੇ, ਅਤੇ ਕਮੇਟੀ ਨਾਲ ਵੀ ਸਾਰੇ ਜਿਹੜੀ ਇੱਥੇ ਕਮੇਟੀ ਬਣੀ ਹੈ ਉਹਨਾਂ ਨਾਲ ਵੀ ਮੀਟਿੰਗ ਕਰਾਂਗੇ, ਗੱਲ ਕਰਾਂਗੇ ਵੀ ਇਹੋ ਜਿਹੇ ਜਿਹੜੇ ਕੰਮ ਨੇ ਹੋਣੇ ਚਾਹੀਦੇ, ਕਿਉਂਕਿ ਇਹ ਡਿਊਟੀ ਲੱਗਣੀ ਚਾਹੀਦੀ ਹੈ। ਮੰਦਿਰ ਦੇ ਵਿੱਚ ਚੋਰੀ ਹੋਣਾ ਬਹੁਤ ਮੰਦਭਾਗੀ ਆ।
ਜਿਵੇਂ ਕਿ ਹੁਣ ਤਾਂ ਚੱਲ ਪਤਾ ਲੱਗਿਆ, ਇਹ ਖੰਡਿਤ ਵੀ ਕਰ।
ਹਾਂ, ਫਿਰ ਦੇਖੋ, ਫਿਰ ਏਡੀ ਵੱਡੀ ਮਾੜੀ ਗੱਲ ਹੋਣੀ ਸੀ, ਸਾਡੇ ਧਰਮ ਦਾ ਬਹੁਤ ਹੋ ਜਾਂਦੀ ਆ, ਗਲਤ ਗੱਲ ਹੈ ਇਹ। ਇਸ ਲਈ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜਾ ਹੁਣ ਇਹ ਕੰਮ ਹੈ ਇਹਦੀ ਛੇਤੀ ਤੋਂ ਛੇਤੀ, ਜਲਦੀ ਤੋਂ ਜਲਦੀ ਸਾਰੇ ਕੈਮਰੇ ਚੈੱਕ ਕਰਕੇ ਇਹਨੂੰ ਬੰਦੇ ਨੂੰ ਫੜਿਆ ਜਾਵੇ ਜਿਹਨੇ ਕੰਮ ਕੀਤਾ।
ਸੰਨੀ ਵੀਰੇ, 2 ਮਿੰਟ।
ਕੀ ਨਾਮ ਹੈ ਤੁਹਾਡਾ?
ਅਵਤਾਰ ਇਸੇ ਥਾਣੇ ਸਮਰਾਲੇ ਤੋਂ ਹੀ।
ਡੱਬੀ ਬਾਜ਼ਾਰ ਦੇ ਰਮੇਸ਼ਵਰ ਮੰਦਿਰ ਵਿੱਚ ਚੋਰੀ ਹੋਈ।
ਸਾਨੂੰ 11:40 ਦੇ ਪਤਾ ਲੱਗਿਆ ਤੇ ਕਰੀਬ 10 ਕੁ ਵਜੇ ਦੇ ਹੋਈ ਜਿਹੜਾ ਵਾਰਦਾਤ ਹੋਈ ਹੈ ਜੀ। ਅਸੀਂ ਸੰਦ ਤਫਤੀਸ਼ ਕਰ ਰਹੇ ਹਾਂ, ਜੋ ਵੀ ਆ ਗਿਆ ਸਾਹਮਣੇ ਦੋਸ਼ੀ ਸਖਤ ਤੋਂ ਸਖਤ ਸਜ਼ਾ ਦੇਵਾਂਗੇ।
ਜਿਵੇਂ ਕਿ ਮੰਦਿਰ ਦੇ ਕੈਮਰੇ ਦੇਰ ਤੋਂ ਖਰਾਬ।
ਇਹ ਦੱਸ ਰਿਹਾ ਵੀ 3 ਮਹੀਨੇ ਤੋਂ ਖਰਾਬ ਹੈ, ਆਲੇ ਦੁਆਲੇ ਕੈਮਰੇ ਲੱਗੇ ਹੋਏ ਹੈ। ਉਹਦਾ ਅੱਧਾ ਪੌਣਾ ਕਿਲੋ ਕੋਈ ਚਾਂਦੀ ਦਾ ਦੱਸ ਰਹੇ ਹੈ।
ਬੰਦੇ ਦਾ 150 ਕਿਲੋ ਗਿਆ, ਬੰਦੇ ਦਾ ਕਹਿਣਾ 150 ਕਿਲੋ।
ਇਹ ਤਾਂ ਮੈਨੂੰ ਅੱਧਾ ਪੌਣਾ ਕਿਲੋ ਲਿਖਾ ਰਿਹਾ ਜੀ। ਹਾਂਜੀ, ਬਾਕੀ ਜੋ ਤਫਤੀਸ਼ ਵਿੱਚ ਜਾਂਦੀ ਆ ਰਹੀ ਹੈ ਜੀ।
ਕੀ ਨਾਮ ਹੈ ਤੁਹਾਡਾ?
मेरा नाम धीरेन्द्र शर्मा जी, मैं पर काफ़ी हूँ, मेरे को 12 साल हो गए।
कोई घटना हुई है मंदिर में, कितने बजे हुई और कितने की हुई?
ये हुई चोरी यहाँ पर सवेरे कमरे में, और ये 10:30 से 11, मतलब मैं साहब यही अंदर ही बैठा था, कोई मेरे पास नहीं के लिए टेबल। फिर मिसिज का फोन आया, कहता नाश्ता करने से, तो फिर मैं देर फिर फूल फाल साइड में कर लिए, जल चढ़ाने वाला वो सफाई करने चला गया, 10 को खाना नाश्ता फिर बाहर आया, फूल फाल फिर मैं देखा नहीं।
अपने ऐसे एक तो दिन ये है इसके हो गई, जैसे कि आप बनता है जहाँ पर आपने ठीक क्यों?
जी। जी, मैं यहाँ पर होते हैं वो अंदर है चूहे बड़े बड़े, तारें कटी हुई चूहों की, और पहले भी ठीक करा लिए। फिर दूसरी बात ये कि मैं जिस तरह कमेटी को बोल रहा हूँ, यहाँ पे लेडीजों का है, उनको मैं 2-3 बार बोल दिया कि यहाँ पे ठीक कर लो, अकेला मैं भी क्या करूँ। ये मेरा काम है सुबह करना, मंदिर खोलना बंद, आरती पूजा करना। ये जो कमेटी थी, ये कमेटी कोई भी बात नहीं देती कि क्या करना, कहाँ पर क्या फर्ज है। 6 साल बाबा जी मरे हुए हो गए, उनको बाबा जी की समाधि ली, उनको 10 साल ਉਸ ਤੋਂ ਬਾਅਦ किसी ने भी सुध नहीं ली कि मंदिर का की नहीं करना, की करना नहीं करना, किसी ने भी एक बार ही नहीं पूछा।
मतलब आप ये बात कमेटी जिम्मेवार साथ है, अगर आप भी जिम्मेवार हो तो कमेटी भी जिम्मेवार।
जी। जिम्मेवार। हाँ जी, जिम्मेवार है जी, क्योंकि मेरे साथ कोई नहीं जाता, आदमी क्या करेगा, क्योंकि साथ देना जरूरी है। और मैं उनको कई ध्यान यहाँ पर कि गेट टूटा हुआ है और कोई लगवा, यहाँ पे कैमरे कई बार मैं बोला कि ये चेंज कराने वाले कैमरे हैं वालों, किसी ने बात मानी नहीं, फिर चलो इसका नतीजा है।
आपने देखा शक्की व्यक्ति को?
शकी व्यक्ति देखो, सावन का महीना, अब कौन किस तरह आ रहा है, कैसे आ रहा है, क्योंकि किसी पे तो लिखा तो चोर है। अब सारा काम बैठने का ही है और पूजा करवाने का है। फिर 50 लोग, कोई आ रहा है कोई जा रहा है, फिर आए शक, एक बंदा आया था लपेट के आया था और उसको बाहर भी चला गया। अब उस तो बाद दोबारा फिर मैं नाश्ता करने गया, उसी टाइम उसने।
ਕੀ ਨਾਮ ਹੈ ਤੁਹਾਡਾ?
ਜੈ ਸ਼੍ਰੀ ਰਾਮ ਜੀ, ਮੈਂ ਰਮਨ ਵਡੇਰਾ, ਸ਼ਿਵ ਸੈਨਾ।
ਮੰਦਿਰ ਦੇ ਵਿੱਚ ਚੋਰੀ ਹੋਈ ਹੈ, ਠੀਕ ਹੈ?
ਦੇਖੋ, ਇਹ ਬਹੁਤ ਮੰਦਭਾਗੀ ਘਟਨਾ ਜੀ, ਇਹਨਾਂ ਨੇ ਵੀ ਇਹ ਕੀਤੀ ਆ, ਇੱਕ ਤਾਂ ਉਹਨੂੰ ਤਾਂ ਸਜ਼ਾ ਮਿਲਣੀ ਚਾਹੀਦੀ ਆ। ਸਭ ਤੋਂ ਲੈ ਕੇ ਸਾਡੇ ਦੀ ਕਮੇਟੀ ਦੀ, ਸਾਡੇ ਪੰਡੀ, ਦੇਖੋ ਜੇ ਕੈਮਰੇ ਬੰਦ ਨੇ ਤਾਂ ਕਿਉਂ ਨਹੀਂ ਕੈਮਰੇ ਠੀਕ ਕਰਾ ਰਹੇ? ਇੱਥੇ ਕੋਈ ਵੱਡੀ ਛੁੱਟ ਹੋ ਜਾਵੇ, ਕੋਈ ਮੂਰਤੀ ਖੰਡਿਤ ਕਰ ਜਾਵੇ, ਫਿਰ ਇਸ ਤੋਂ ਪਹਿਲਾਂ ਫੋਕਸ ਹੋ ਜਾਈਏ ਕਿ ਜਿਹਨੇ ਚੋਰੀ ਆਪਾਂ ਉਹਨੂੰ ਵੀ ਫੜੀਏ ਤੇ ਜਿਹੜੀ ਕਮੇਟੀ ਆ ਉਹਨੂੰ ਪਿਆਰਾ ਸਾਰਾ ਕੁਝ ਠੀਕ ਕਰਾਉਣਾ ਚਾਹੀਦਾ। ਜਿਹੜੇ ਇੱਥੇ ਪੰਡਿਤ ਜੀ ਪੂਰਾ ਧਿਆਨ ਦੇਣਾ, ਕਿਉਂ ਹੱਟਾ ਦਿਨ ਆ, ਆਪਾਂ ਕਹੀਏ ਨਾ ਕੋਈ ਹਨੇਰੇ 'ਚ ਕਰ ਗਿਆ ਜੀ, ਚਲੋ ਪਤਾ ਨਹੀਂ ਸੁੱਤੇ ਪਏ ਸੀ। ਹੋਵੇ ਦੀ ਘਟਨਾ ਹੋਵੇ, ਅੱਜ ਕੱਲ੍ਹ ਮਹੀਨਾ ਹੋਵੇ, ਹਰੇਕ ਮੰਦਰਾਂ 'ਚ ਰਸ਼, ਛੋਟੇ ਤੋਂ ਲੈ ਕੇ ਛੋਟਾ, ਵੱਡੇ ਤੋਂ ਵੱਡਾ, ਅੱਜ ਦੇ ਦਿਨਾਂ 'ਚ ਆ ਕੇ ਭੋਲੇਨਾਥ ਆਉਂਦਾ ਤੇ ਉਸੇ ਦਿਨਾਂ 'ਚ ਭੋਲੇਨਾਥ ਦੇ ਵਸਤਰ ਉਤਾਰੀ ਦਾ ਜਿਹੜਾ ਉਹਨਾਂ ਚੜ੍ਹਿਆ ਹੋਇਆ ਕਵਰ ਉਤਾਰ ਕੇ ਲੈ ਕੇ ਜਾਣਾ ਬਹੁਤ ਹੀ ਘਟਨਾ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਇਹ ਗੰਦੇ ਅਨਸਰ ਨੇ ਇਹ ਕੰਮ ਜਲਦੀ ਤੋਂ ਜਲਦੀ ਫੜ ਕੇ ਜੇਲ੍ਹ ਦੀਆਂ ਸਲਾਖਾਂ ਦਿੱਤਿਆ ਜਾਵੇ। ਚੋਰੀ ਇਹ ਕਹਿੰਦੇ ਦੋ ਦਾ ਸੀਗਾ ਜੀ ਚਾਂਦੀ ਦਾ, ਜਿਹੜਾ ਪੱਤਰ 1 ਕਿਲੋ ਦਾ ਸੀਗਾ ਚਾਂਦੀ ਦਾ, ਕਿ 1.5 ਤੋਂ 2 ਲੱਖ ਰੁਪਏ ਦਾ ਨੁਕਸਾਨ ਹੀ ਆ। ਗੱਲ ਪੈਸੇ ਦੀ ਇੱਥੇ ਸਿਰਫ ਇਹ ਆ ਕਿ ਸਾਡੀ ਭੋਲੇਨਾਥ ਦੀ ਮੂਰਤੀ ਖੰਡਿਤ ਕਰ ਜਾਂਦਾ ਫੇਰ
ਉਸ ਸਮੇਂ ਮੌਜੂਦ ਨਹੀਂ ਸੀਗੇ ਜੀ ਕੋਈ ਮੰਦਿਰ ਦੇ ਵਿੱਚ?
ਪੰਡਿਤ ਜੀ ਅੰਦਰ ਬੈਠਾ ਸੀ, ਮੈਨੂੰ ਪਤਾ ਹੀ ਨਹੀਂ ਲੱਗਿਆ।
ਕਿਉਂਕਿ ਜਿਹੜਾ ਮੰਦਿਰ ਹੈ ਸੰਘਣੀ ਹੋਇਆ, ਬਹੁਤ ਪੁਰਾਣਾ ਪ੍ਰਾਚੀਨ ਮੰਦਿਰ ਹੈ ਇੱਥੇ।
ਪੰਡਿਤ ਜੀ ਅੰਦਰ ਬੈਠਾ ਕੋਈ ਆਏ ਹੋਏ ਸੀ ਪੁੱਛ ਪੁਛਈ ਵਾਲੇ ਤੇ ਉਹ ਸੀਗੇ, ਉਹ ਮਗਰੋਂ ਆਪਣਾ ਕੰਮ ਨੇ ਕੋਈ ਬੁੱਕਲ ਚ ਆਇਆ ਤੇ ਨਸ਼ਈ ਹੋਣਾ ਜੀ ਹੋਣਾ ਵਾ। ਮੈਂ ਤਾਂ ਇੱਕ ਅਪੀਲ ਕਰਦਾ ਪ੍ਰਸ਼ਾਸਨ, ਜਿੱਦਾਂ ਜਿਹੜਾ ਵੀ ਸੀ ਇਹਦੇ ਜਾਵੇ, ਇਹਨੂੰ ਸਲਾਖਾਂ ਦੇ ਪਿੱਛੇ ਸਿੱਟਾਂ ਕਿ ਅੱਗੋਂ ਤੋਂ ਐਸੀ ਕੋਈ ਵੀ ਨਾ ਹੋਵੇ।
ਕੀ ਨਾਮ ਹੈ ਤੁਹਾਡਾ ਜੀ?
ਮੈਂ ਸਨੀ, ਜੈ ਭੋਲੇਨਾਥ। ਅੱਜ ਸ਼ਿਵ ਮੰਦਿਰ ਚੰਡੀ ਆਪਣੇ ਡੱਬੀ ਰੋਡ ਆ, ਉਹਦੇ ਵਿੱਚ ਬਹੁਤ ਹੀ ਘਟਨਾ ਸਾਨੂੰ ਪਤਾ ਲੱਗਿਆ ਹੁਣੇ ਵੀ ਭੋਲੇਨਾਥ ਜੀ ਦੇ ਵਸਤਰ ਤੇ ਚਾਂਦੀ ਦਾ ਪੱਤਰਾ ਚੜ੍ਹਿਆ ਸੀਗਾ, ਉਹ ਕੋਈ ਲੈ ਗਿਆ। ਇਹ ਬਹੁਤ ਹੀ ਹੈ ਐਡੀ ਆਬਾਦੀ ਦੇ ਵਿੱਚ ਔਰ ਦਿਨ ਦਿਹਾੜੇ 9-10 ਵਜੇ ਦੇ ਵਿੱਚ ਵਿੱਚ ਇਹ ਬਹੁਤ ਮਾੜਾ। ਸਾਵਣ ਦਾ ਚੱਲ ਰਿਹਾ, ਲੋਕ ਮੰਦਿਰਾਂ 'ਚ, ਪਰ ਫਿਰ ਵੀ ਇਹ ਹੋਇਆ, ਇਹ ਬਹੁਤ ਮੰਦਭਾਗਾ ਮਾੜਾ।
ਤੁਸੀਂ ਇੱਥੇ ਸ਼ੋਭਾ ਯਾਤਰਾ ਕੱਢਦੇ ਹੋ, ਇਹੀ ਮੰਦਿਰ ਨੂੰ ਕੱਢਦੇ ਹੋ, ਜਿਵੇਂ ਕਿ ਆਬਾਦੀ ਵੱਲੇ ਇਹ ਜੇ ਘਟਨਾਵਾਂ ਹੋਣੀਆਂ ਜੀ, ਇਹਦੇ ਉੱਪਰ ਕੋਈ ਐਕਸ਼ਨ ਲਓਗੇ ਜਾਂ ਕੈਮਰੇ ਠੀਕ ਕਰਵਾਉਣ ਵੱਲ ਧਿਆਨ?
ਹਾਂਜੀ। ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ ਲੱਗਿਆ ਵੀ ਮਹੀਨਾ ਹੋ ਗਿਆ, ਕਹਿੰਦੇ ਕੈਮਰੇ ਖਰਾਬ। ਪੰਡਤ ਜੀ ਨੇ ਦੱਸਿਆ ਨਾ ਕਿਸੇ ਨੇ ਦੱਸਿਆ। ਮੇਰੇ ਵਾਰ ਮੰਦਰ ਪੈਂਦਾ, ਪਰ ਦੱਸੂਗਾ ਕੋਈ ਤਾਂ ਹੀ ਪਤਾ ਲੱਗੂਗਾ, ਦੱਸਿਆ ਹੀ ਨਹੀਂ।
ਪਰ ਇਹ ਅਸੀਂ ਇਸ ਚੀਜ਼ ਦਾ ਬਹੁਤ ਧਿਆਨ ਰੱਖਾਂਗੇ ਵੀ ਜਿਹੜਾ ਮੰਦਿਰਾਂ ਦੇ ਵਿੱਚ ਅਸੀਂ ਸਾਰੇ ਬਾਕੀ ਮੰਦਿਰਾਂ 'ਚ ਵੀ ਅਸੀਂ ਇਹ ਖਿਆਲ ਰੱਖਾਂਗੇ ਵੀ ਕੈਮਰੇ ਸਾਰੇ ਚੱਲਦੇ ਨੇ ਅਤੇ ਕਮੇਟੀ ਨਾਲ ਵੀ ਸਾਰੇ ਜਿਹੜੀ ਇੱਥੇ ਕਮੇਟੀ ਬਣੀ ਆ ਉਹਨਾਂ ਨਾਲ ਵੀ ਮੀਟਿੰਗ ਕਰਾਂਗੇ, ਗੱਲ ਕਰਾਂਗੇ ਵੀ ਇਹੋ ਜਿਹੇ ਜਿਹੜੇ ਕੰਮ ਨੇ ਹੋਣੇ ਚਾਹੀਦੇ, ਕਿਉਂਕਿ ਇਹ ਡਿਊਟੀ ਲੱਗਣੀ ਚਾਹੀਦੀ ਹੈ। ਮੰਦਿਰ ਦੇ ਵਿੱਚ ਚੋਰੀ ਹੋਣਾ ਬਹੁਤ ਮੰਦਭਾਗੀ ਆ।
ਜਿਵੇਂ ਕਿ ਹੁਣ ਤਾਂ ਚਾਂਦੀ ਦਾ ਪੱਤਰ ਲੈ ਗਏ, ਇਹ ਖੰਡਿਤ ਵੀ ਕਰ।
ਹਾਂ, ਫਿਰ ਦੇਖੋ ਫਿਰ ਕਿੱਡੀ ਵੱਡੀ ਮਾੜੀ ਗੱਲ ਹੋਣੀ ਸੀ, ਸਾਡੇ ਧਰਮ ਦਾ ਬਹੁਤ ਉਹ ਜਾਂਦੀ ਆ, ਗਲਤ ਗੱਲ ਆ ਇਹ। ਇਸ ਲਈ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜਾ ਹੁਣ ਇਹ ਕੰਮ ਹੋਇਆ ਇਹਦੀ ਛੇਤੀ ਤੋਂ ਛੇਤੀ, ਜਲਦੀ ਤੋਂ ਜਲਦੀ ਸਾਰੇ ਕੈਮਰੇ ਚੈੱਕ ਕਰਕੇ ਇਹਨੂੰ ਬੰਦੇ ਨੂੰ ਫੜਿਆ ਜਾਵੇ ਜਿਹਨੇ ਇਹ ਕੰਮ ਕੀਤਾ।
ਸੰਨੀ ਵੀਰੇ 2 ਮਿੰਟ। ਕੀ ਨਾਮ ਹੈ ਤੁਹਾਡਾ?
ਅਵਤਾਰ ਐਸਆਈ ਥਾਣੇ ਸਮਰਾਲੇ ਤੋਂ ਜੀ।
ਇੱਥੇ ਡੱਬੀ ਬਾਜ਼ਾਰ ਦੇ ਰਮੇਸ਼ਵਰ ਮੰਦਿਰ ਵਿੱਚ ਚੋਰੀ ਹੋਈ, ਠੀਕ ਹੈ।
ਸਾਨੂੰ 11:40 ਤੇ ਪਤਾ ਲੱਗਿਆ ਤੇ ਕਰੀਬ 10 ਕੁ ਵਜੇ ਦੇ ਹੋਈ ਜਿਹੜਾ ਵਾਰਦਾਤ ਹੋਈ ਹੈ ਜੀ। ਅਸੀਂ ਸੰਤ ਤਫਤੀਸ਼ ਕਰ ਰਹੇ ਹਾਂ, ਜੋ ਵੀ ਆ ਗਿਆ ਸਾਹਮਣੇ ਦੋਸ਼ੀ ਸਖਤ ਤੋਂ ਸਖਤ ਸਜ਼ਾ ਦੇਵਾਂਗੇ।
ਜਿਵੇਂ ਕਿ ਮੰਦਿਰ ਦੇ ਕੈਮਰੇ ਬਹੁਤ ਦੇਰ ਤੋਂ ਖਰਾਬ ਸੀ।
ਇਹ ਦੱਸ ਰਿਹਾ ਵੀ 3 ਮਹੀਨੇ ਤੋਂ ਖਰਾਬ ਹੈ ਕੈਮਰਾ। ਆਲੇ ਦੁਆਲੇ ਅਸੀਂ ਹੋਰ ਵੀ ਕੈਮਰੇ ਦੇਖੇ ਆ ਵੀ ਹੈ ਨਹੀਂ।
ਚੋਰੀ ਕੀ ਹੋਇਆ?
ਉਹ ਅੱਧਾ ਅੱਧਾ ਪੌਣਾ ਕਿਲੋ ਕੋਈ ਚਾਂਦੀ ਦਾ ਦੱਸ ਰਹੇ ਆ।
ਬੰਦੇ ਦਾ 150 ਕਿਲੋ ਕਹਿ ਰਹੇ ਨੇ, ਬੰਦੇ ਦਾ ਕਹਿਣਾ 150 ਕਿਲੋ।
ਹੈਂ? ਇਹ ਤਾਂ ਮੈਨੂੰ ਅੱਧਾ ਪੌਣਾ ਕਿਲੋ ਲਿਖਾ ਰਿਹਾ ਜੀ। ਹਾਂਜੀ, ਬਾਕੀ ਜੋ ਤਫਤੀਸ਼ ਵਿੱਚ ਆਊਗਾ ਆਉਣ ਜਾਂਦੀ ਜਾ ਰਹੀ ਹੈ ਜੀ।
ਕੀ ਨਾਮ ਹੈ ਤੁਹਾਡਾ ਜੀ?
मेरा नाम धीरेन्द्र शर्मा जी, मैं यहाँ पर काफ़ी टाइम से रह रहा हूँ, मेरे को 12 साल हो गए।
ਅੱਜ ਚੋਰੀ ਘਟਨਾ ਹੋਈ ਹੈ ਮੰਦਿਰ में, कितने बजे हुई है और कितने की हुई?
जी। ये हुई क्या चोरी? चोरी यहाँ पर जी, मैं सवेरे कमरे में ही बैठा हुआ था और ये होना 10:15 से 11 बजे बीच, मतलब मैं साहब यही यहीं पर बैठा, अंदर ही बैठा हुआ था, कोई मेरे पास आया हुआ था देखने के लिए, टेबल टूबल देखने के लिए। फिर मिसेज का फ़ोन आया, कहता नाश्ता करने आ जाओ पीछे, तो फिर मैं यहीं पर रहा कुछ देर। फिर उसके बाद सफाई फूल फाल उठा के मतलब चलो साइड में कर लिया कि चलो जल चढ़ाने वाले कोई दिक्कत ना हो। फिर सफाई करने के बाद मैं अंदर चला गया 10 मिनट लिए खाना नाश्ता नुश्ता करने। फिर जब मैं बाहर आया फूल फाल उठाने लगा, फिर मैं देखा शिवलिंग चांदी तो है नहीं।
अपने ऐसे एक तो दिन दहाड़े चोरी होना ये बहुत ही अनुचित घटना है, इसके बारे में क्या कहोगे?
जी।
जैसे कि आपको भी फर्ज बनता है, यहाँ पर कैमरे नहीं चल रहे, आपने ठीक क्यों नहीं करवाई?
जी, यहाँ पर कैमरे जो चलते हैं वो यहाँ पर अंदर हैं चूहे बड़े बड़े, तो तारें कटी हुई चूहों की सारी, और पहले भी ठीक कराए, 2-3 बार ठीक करा लिए। फिर दूसरी बात ये कि मैं जिसको बोलता हूँ, जिस तरह कमेटी को बोलो, यहाँ पे लेडीजों का है, उनको मैं 2-3 बार बोल दिया कि यहाँ पर मतलब जो मैनेजमेंट ठीक कर लो। अब अकेला मैं भी क्या करूँ, ठीक है, मेरा काम है सुबह सेवा करना, मंदिर खोलना बंद करना, तो आरती पूजा करना। फिर बाकी जो कमेटी थी, ये कमेटी कोई भी काम में साथ नहीं देती कि क्या करना, कहाँ पर क्या फर्ज है, क्योंकि जितने साल बाबा जी मरे हुए हो गए, जो उनको बाबा जी की समाधि लिए हुए हो गए, उनको 10 साल हो गया आज। उस तो बाद किसी ने भी सुध नहीं ली कि मंदिर से की चाहिए, की नहीं करना, की करना नहीं करना, किसी ने भी एक बार ही नहीं पूछा।
मतलब आप ये बात कह रहे हो कि कमेटी भी जिम्मेवार साथ है, अगर आप भी जिम्मेवार हो तो कमेटी भी
जी। जिम्मेवार समेत है। हाँ जी।
जिम्मेवार है, बिल्कुल है जी, क्योंकि मेरे साथ कोई नहीं जाता, अकेला आदमी क्या करेगा, क्योंकि साथ देना जरूरी है। और मैं उनको कई बार बोला कि ध्यान यहाँ पर गेट टूटा हुआ है और कोई लगवा लो यहाँ पे कैमरे। कई बार मैं बोला कि ये चेंज कराने वाले कैमरे हैं, इनको चेंज करवा लो। किसी ने बात मानी नहीं, फिर चलो इसका नतीजा
आपने देखा कोई किसी शक्की व्यक्ति को?
शक्की व्यक्ति देखो यहाँ पर अभी सावन का महीना भी है जी, अब कौन किस तरह आ रहा है, कैसे आ रहा है, क्योंकि किसी पर तो लिखा तो नहीं है कि ये चोर है। अब हमारा काम बैठने का, देखने का ही है और पूजा करवाने का है। फिर 50 लोग आ रहे हैं, कोई आ रहा है, कोई जा रहा। फिर आए तो हमने शक, एक बंदा आया था, वो परना लपेट के आया था और उसको मैं देखा भी, वो बाहर भी चला गया। अब उस तो बाद दोबारा आया, फिर मैं नाश्ता करने गया, उसी टाइम उसने ये काम कर लिया होना।
ਕੀ ਨਾਮ ਹੈ ਤੁਹਾਡਾ ਜੀ?
ਜੈ ਸ਼੍ਰੀ ਰਾਮ ਜੀ, ਮੈਂ ਰਮਨ ਵਡੇਰਾ, ਪ੍ਰਧਾਨ ਸ਼ਿਵ ਸੈਨਾ।
ਡੱਬੀ ਬਾਜ਼ਾਰ ਮੰਦਿਰ ਦੇ ਵਿੱਚ ਚੋਰੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਬਹੁਤ ਮੰਦਭਾਗੀ ਘਟਨਾ ਜੀ। ਜਿਨ੍ਹਾਂ ਨੇ ਵੀ ਇਹ ਕੀਤੀ ਆ, ਇੱਕ ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਸਭ ਤੋਂ ਵੱਡੀ ਨਲਾਇਕੀ ਸਾਡੀ ਉਹ ਆ, ਸਾਡੇ ਇੱਥੇ ਦੀ ਕਮੇਟੀ ਦੀ, ਸਾਡੇ ਪੰਡਿਤ ਜੀ ਦੀ। ਦੇਖੋ, ਜੇ ਮਹੀਨੇ ਦੇ ਕੈਮਰੇ ਬੰਦ ਨੇ ਤੇ ਆਪਾਂ ਕਿਉਂ ਨਹੀਂ ਕੈਮਰੇ ਠੀਕ ਕਰਾ ਰਹੇ? ਕੱਲ੍ਹ ਨੂੰ ਇੱਥੇ ਕੋਈ ਵੱਡੀ ਛੋਟੀ ਵਾਰਦਾਤ ਹੋ ਜਾਵੇ, ਕੋਈ ਮੂਰਤੀ ਖੰਡਿਤ ਕਰ ਜਾਵੇ, ਫਿਰ ਅਸੀਂ ਸੜਕਾਂ 'ਤੇ। ਇਸ ਤੋਂ ਪਹਿਲਾਂ ਹੀ ਅਸੀਂ ਚੌਕਸ ਹੋ ਜਾਈਏ ਕਿ ਜਿਹਨੇ ਚੋਰੀ ਕੀਤੀ ਆ ਆਪਾਂ ਉਹਨੂੰ ਵੀ ਫੜੀਏ ਤੇ ਇੱਥੇ ਦੀ ਜਿਹੜੀ ਕਮੇਟੀ ਆ ਉਹਨੂੰ ਕੈਮਰੇ ਵਗੈਰਾ ਸਾਰਾ ਕੁਝ ਠੀਕ ਕਰਾਉਣਾ ਚਾਹੀਦਾ। ਜਿਹੜੇ ਇੱਥੇ ਪੰਡਿਤ ਜੀ ਨੇ ਉਹਨਾਂ ਨੂੰ ਪੂਰਾ ਧਿਆਨ ਦੇਣਾ, ਕਿਉਂ ਹਜੇ ਤਾਂ ਚਿੱਟਾ ਦਿਨ ਆ। ਆਪਾਂ ਕਹੀਏ ਨਾ ਕੋਈ ਰਾਤ ਦੇ ਹਨੇਰੇ 'ਚ ਕਰ ਗਿਆ ਜੀ, ਚਲੋ ਪਤਾ ਨਹੀਂ ਲੱਗਾ, ਪੰਡਿਤ ਜੀ ਸੁੱਤੇ ਪਏ ਸੀ। ਸਵੇਰੇ 9 ਵਜੇ ਦੀ ਘਟਨਾ ਹੋਵੇ, ਅੱਜ ਕੱਲ੍ਹ ਸਾਉਣ ਦਾ ਮਹੀਨਾ ਹੋਵੇ, ਹਰੇਕ ਮੰਦਰਾਂ 'ਚ ਰਸ਼ ਨੇ, ਛੋਟੇ ਤੋਂ ਲੈ ਕੇ ਛੋਟਾ, ਵੱਡੇ ਤੋਂ ਵੱਡਾ ਅੱਜ ਦੇ ਦਿਨਾਂ 'ਚ ਆ ਕੇ ਭੋਲੇਨਾਥ ਦੇ ਜਲ ਚੜ੍ਹਾਉਂਦਾ ਤੇ ਉਸੇ ਦਿਨਾਂ 'ਚ ਭੋਲੇਨਾਥ ਦੇ ਵਸਤਰ ਉਤਾਰਨੇ, ਚਾਂਦੀ ਦਾ ਜਿਹੜਾ ਉਹਨਾਂ ਦੇ ਉੱਪਰ ਚੜ੍ਹਿਆ ਹੋਇਆ ਕਵਰ ਉਤਾਰ ਕੇ ਲੈ ਕੇ ਜਾਣਾ, ਬਹੁਤ ਹੀ ਮੰਦਭਾਗੀ ਘਟਨਾ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਇਹ ਜਿਹੜੇ ਵੀ ਗੰਦੇ ਅਨਸਰ ਨੇ ਇਹ ਕੰਮ ਕੀਤਾ, ਉਹਨੂੰ ਜਲਦੀ ਤੋਂ ਜਲਦੀ ਫੜ ਕੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸਿੱਟਿਆ ਜਾਵੇ।
ਚੋਰੀ ਕਿੰਨੀ ਹੋਈ ਹੈ?
ਚੋਰੀ ਇਹ ਕਹਿੰਦੇ 2 ਕਿਲੋ ਦਾ ਸੀਗਾ ਜੀ ਚਾਂਦੀ ਦਾ, ਉਹ ਜਿਹੜਾ ਪੱਤਰਾ ਸੀਗਾ ਨਾ 2 ਕਿਲੋ ਦਾ ਸੀਗਾ ਚਾਂਦੀ ਦਾ, ਜਾਣੀ ਕਿ 1.5 ਤੋਂ 2 ਲੱਖ ਰੁਪਏ ਦਾ ਨੁਕਸਾਨ ਤਾਂ ਹੈਗਾ ਹੀ ਆ। ਗੱਲ ਪੈਸੇ ਦੀ ਨਹੀਂ ਗੀ ਜੀ ਇੱਥੇ, ਇੱਥੇ ਸਿਰਫ ਇਹ ਆ ਕਿ ਕੱਲ੍ਹ ਨੂੰ ਕੋਈ ਸਾਡੀ ਭੋਲੇਨਾਥ ਦੀ ਮੂਰਤੀ ਖੰਡਿਤ ਕਰ ਜਾਂਦਾ, ਫੇਰ ਕੌਣ ਜ਼ਿੰਮੇਵਾਰ ਸੀ?
ਉਸ ਸਮੇਂ ਮੌਜੂਦ ਨਹੀਂ ਸੀਗੇ ਜੀ ਕੋਈ ਮੰਦਿਰ ਦੇ ਵਿੱਚ?
ਪੰਡਿਤ ਜੀ ਕਹਿੰਦੇ ਮੈਂ ਅੰਦਰ ਬੈਠਾ ਸੀ, ਮੈਨੂੰ ਪਤਾ ਹੀ ਨਹੀਂ ਲੱਗਿਆ।
ਕਿਉਂਕਿ ਜਿਹੜਾ ਮੰਦਿਰ ਹੈ ਸੰਘਣੀ ਆਬਾਦੀ 'ਚ ਬਣਿਆ ਹੋਇਆ, ਬਹੁਤ ਪੁਰਾਣਾ ਪ੍ਰਾਚੀਨ ਮੰਦਿਰ ਹੈ ਇੱਥੇ।
ਹਾਂਜੀ, ਪੰਡਿਤ ਜੀ ਅੰਦਰ ਬੈਠੇ ਸੀਗੇ, ਉਹਨਾਂ ਕੋਲ ਕੋਈ ਆਏ ਹੋਏ ਸੀ ਪੁੱਛ ਪੁਛਈਆ ਕਰਨ ਵਾਲੇ ਤੇ ਉਹ ਉੱਧਰ ਸੀਗੇ, ਉਹ ਮਗਰੋਂ ਆਪਣਾ ਕੰਮ ਕਰ ਗਿਆ। ਉਹ ਕਹਿੰਦੇ ਕੋਈ ਬੁੱਕਲ 'ਚ ਆਇਆ ਸੀਗਾ ਤੇ ਨਸ਼ਈ ਹੋਣਾ ਜਾਂ ਕੁਛ ਵੀ ਹੋਣਾ ਵਾ। ਮੈਂ ਤਾਂ ਇੱਕ ਅਪੀਲ ਕਰਦਾ ਪ੍ਰਸ਼ਾਸਨ ਨੂੰ, ਇਹ ਜਿੱਦਾਂ ਜਿਹੜਾ ਵੀ ਸੀ ਇਹਦੇ ਨੱਥ ਪਾਈ ਜਾਵੇ, ਇਹਨੂੰ ਸਲਾਖਾਂ ਦੇ ਪਿੱਛੇ ਸਿੱਟਿਆ ਜਾਵੇ ਤਾਂ ਕਿ ਅੱਗੋਂ ਤੋਂ ਐਸੀ ਕੋਈ ਵੀ ਘਟੀਆ ਨਾ ਹੋਵੇ।
ਕੀ ਨਾਮ ਹੈ ਤੁਹਾਡਾ ਜੀ?
ਮੈਂ ਸਨੀ ਦੂਆ, ਜੈ ਭੋਲੇਨਾਥ ਜੀ। ਅੱਜ ਜਿਹੜਾ ਸ਼ਿਵ ਮੰਦਿਰ ਚੰਡੀ ਆਪਣੇ ਡੱਬੀ ਬਾਜ਼ਾਰ ਰੋਡ ਆ, ਉਹਦੇ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਸਾਨੂੰ ਪਤਾ ਲੱਗਿਆ ਹੁਣੇ ਵੀ, ਜਿਹੜੇ ਸਾਡੇ ਭੋਲੇਨਾਥ ਜੀ ਦੇ ਵਸਤਰ ਦੇ ਉੱਤੇ ਜਿਹੜਾ ਚਾਂਦੀ ਦਾ ਚੜ੍ਹਿਆ ਸੀਗਾ, ਉਹ ਕੋਈ ਤੋਂ ਲਾਹ ਕੇ ਲੈ ਗਿਆ। ਮੰਦਭਾਗੀ ਹੈ, ਐਡੀ ਸੰਘਣੀ ਆਬਾਦੀ ਦੇ ਵਿੱਚ ਉਹ 9:30, 10 ਵਜੇ ਦੇ ਵਿੱਚ ਇਹ ਹੋਣਾ ਬਹੁਤ ਮਾੜਾ। ਸਾਵਣ ਦਾ ਚਾਲਾ ਚੱਲ ਰਿਹਾ, ਲੋਕ ਇੰਨੇ ਰਸ਼ ਨੇ, ਪਰ ਫਿਰ ਵੀ ਬਹੁਤ ਮੰਦਭਾਗਾ, ਬਹੁਤ ਮਾੜਾ ਹੋਇਆ ਜੀ।
ਉੱਥੇ ਸੁਬਹ ਹਰ ਸਾਲ ਇਹੀ ਮੰਦਰ ਨੂੰ ਕੱਢਦੀ ਹੈ, ਜਿਵੇਂ ਕਿ ਸੰਘਣੀ ਆਬਾਦੀ ਵਾਲੇ ਇਹ ਜੇ ਘਟਨਾਵਾਂ ਹੋਣੀਆਂ, ਕਿ ਤੁਸੀਂ ਕੀ ਇਹਦੇ ਉੱਪਰ ਕੋਈ ਐਕਸ਼ਨ ਲਓਗੇ ਜਾਂ ਤੁਸੀਂ ਕੋਈ ਕੈਮਰੇ ਠੀਕ ਕਰਵਾਉਣ ਵੱਲ ਧਿਆਨ ਦਿਓਗੇ?
ਹਾਂਜੀ। ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ, ਪਤਾ ਲੱਗਿਆ ਵੀ ਮਹੀਨਾ ਹੋ ਗਿਆ ਕਹਿੰਦੇ ਕੈਮਰੇ ਖਰਾਬ ਨੂੰ। ਸਾਨੂੰ ਨਾ ਪੰਡਤ ਜੀ ਨੇ ਦੱਸਿਆ, ਨਾ ਕਿਸੇ ਨੇ ਦੱਸਿਆ। ਮੇਰੇ ਵਾਰਡ 'ਚ ਵੀ ਇਹ ਮੰਦਿਰ ਪੈਂਦਾ, ਪਰ ਗੱਲ ਇਹ ਵੀ ਜੇ ਦੱਸੂਗਾ ਕੋਈ ਤਾਂ ਹੀ ਪਤਾ ਲੱਗੂਗਾ, ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ। ਪਰ ਇਹ ਅੱਗੇ ਤੋਂ ਅਸੀਂ ਇਸ ਚੀਜ਼ ਦਾ ਬਹੁਤ ਧਿਆਨ ਰੱਖਾਂਗੇ ਵੀ ਜਿਹੜਾ ਮੰਦਿਰਾਂ ਦੇ ਵਿੱਚ ਅਸੀਂ ਸਾਰੇ ਬਾਕੀ ਮੰਦਿਰਾਂ 'ਚ ਵੀ ਅਸੀਂ ਇਹ ਖਿਆਲ ਰੱਖਾਂਗੇ ਵੀ ਕੈਮਰੇ ਸਾਰੇ ਚੱਲਦੇ ਨੇ, ਅਤੇ ਕਮੇਟੀ ਨਾਲ ਵੀ ਸਾਰੇ ਜਿਹੜੀ ਇੱਥੇ ਕਮੇਟੀ ਬਣੀ ਆ ਉਹਨਾਂ ਨਾਲ ਵੀ ਮੀਟਿੰਗ ਕਰਾਂਗੇ, ਗੱਲ ਕਰਾਂਗੇ ਵੀ ਇਹੋ ਜਿਹੇ ਜਿਹੜੇ ਕੰਮ ਨੇ ਇਹ ਹੋਣੇ ਚਾਹੀਦੇ, ਕਿਉਂਕਿ ਇਹ ਡਿਊਟੀ ਲੱਗਣੀ ਚਾਹੀਦੀ ਹੈ। ਮੰਦਿਰ ਦੇ ਵਿੱਚ ਚੋਰੀ ਹੋਣਾ ਬਹੁਤ ਮੰਦਭਾਗੀ ਆ।
ਜਿਵੇਂ ਕਿ ਹੁਣ ਤਾਂ ਚਾਂਦੀ ਦੇ ਪੱਤਰ ਲੈ ਗਏ, ਇਹ ਖੰਡਿਤ ਵੀ ਕਰ।
ਹਾਂ, ਫਿਰ ਦੇਖੋ ਫਿਰ ਕਿੱਡੀ ਵੱਡੀ ਮਾੜੀ ਗੱਲ ਹੋਣੀ ਸੀ, ਸਾਡੇ ਧਰਮ ਦਾ ਬਹੁਤ ਉਹ ਹੁੰਦੀ ਆ, ਗਲਤ ਗੱਲ ਆ ਇਹ। ਇਸ ਲਈ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜਾ ਹੁਣ ਇਹ ਕੰਮ ਹੋਇਆ ਇਹਦੀ ਛੇਤੀ ਤੋਂ ਛੇਤੀ, ਜਲਦੀ ਤੋਂ ਜਲਦੀ ਸਾਰੇ ਕੈਮਰੇ ਚੈੱਕ ਕਰਕੇ ਇਹਨੂੰ ਬੰਦੇ ਨੂੰ ਫੜਿਆ ਜਾਵੇ ਜਿਹਨੇ ਇਹ ਕੰਮ ਕੀਤਾ।
ਸੰਨੀ ਵੀਰੇ, 2 ਮਿੰਟ। ਕੀ ਨਾਮ ਹੈ ਤੁਹਾਡਾ?
ਅਵਤਾਰ ਇਸੇ ਥਾਣੇ ਸਮਰਾਲੇ ਤੋਂ ਜੀ।
ਇੱਥੇ ਡੱਬੀ ਬਾਜ਼ਾਰ ਦੇ ਰਮੇਸ਼ਵਰ ਮੰਦਿਰ ਵਿੱਚ ਚੋਰੀ ਹੋਈ, ਠੀਕ ਹੈ।
ਸਾਨੂੰ 11:40 ਤੇ ਪਤਾ ਲੱਗਿਆ ਜੀ ਤੇ ਕਰੀਬ 10 ਕੁ ਵਜੇ ਦੇ ਹੋਈ ਜਿਹੜਾ ਵਾਰਦਾਤ ਹੋਈ ਹੈ ਜੀ। ਅਸੀਂ ਸਾਨੂੰ ਤਫਤੀਸ਼ ਕਰ ਰਹੇ ਹਾਂ, ਜੋ ਵੀ ਆ ਗਿਆ ਸਾਹਮਣੇ ਦੋਸ਼ੀ ਸਖਤ ਤੋਂ ਸਖਤ ਸਜ਼ਾ ਦੇਵਾਂਗੇ।
ਜਿਵੇਂ ਕਿ ਮੰਦਿਰ ਦੇ ਕੈਮਰੇ ਬਹੁਤ ਦੇਰ ਤੋਂ ਖਰਾਬ ਸੀ।
ਇਹ ਦੱਸ ਰਿਹਾ ਵੀ 3 ਮਹੀਨੇ ਤੋਂ ਖਰਾਬ ਹੈ ਕੈਮਰਾ। ਆਲੇ ਦੁਆਲੇ ਅਸੀਂ ਹੋਰ ਵੀ ਕੈਮਰੇ ਦੇਖੇ ਆ ਵੀ ਹੈ ਨਹੀਂ।
ਚੋਰੀ ਕੀ ਹੋਇਆ?
ਉਹ ਅੱਧਾ ਅੱਧਾ ਪੌਣਾ ਕਿਲੋ ਕੋਈ ਚਾਂਦੀ ਦਾ ਦੱਸ ਰਹੇ ਹੈ।
ਬੰਦੇ ਦਾ 150 ਕਿਲੋ ਕਹਿ ਰਹੇ ਨੇ।
ਹੈਂ?
ਬੰਦੇ ਦਾ ਕਹਿਣਾ 150 ਕਿਲੋ।
ਇਹ ਤਾਂ ਮੈਨੂੰ ਅੱਧਾ ਪੌਣਾ ਕਿਲੋ ਲਿਖਾ ਰਿਹਾ ਜੀ। ਹਾਂਜੀ, ਬਾਕੀ ਜੋ ਤਫਤੀਸ਼ ਵਿੱਚ ਆਊਗਾ, ਆਉਣ ਜਾਂਦੀ ਜਾ ਰਹੀ ਹੈ ਜੀ।
ਕੀ ਨਾਮ ਹੈ ਤੁਹਾਡਾ ਜੀ?
मेरा नाम धीरेन्द्र शर्मा जी। मैं यहाँ पर काफ़ी टाइम से रह रहा हूँ, मेरे को 12 साल हो गए।
आज चोरी घटना हुई है मंदिर में, कितने बजे हुई है और कितने की हुई?
जी। ये हुई क्या चोरी हुई? चोरी यहाँ पर जी, मैं सवेरे कमरे में ही बैठा हुआ था और ये होना 10:15 से 11 बजे बीच, मतलब मैं साहब यही यहीं पर बैठा, अंदर ही बैठा हुआ था, कोई मेरे पास आया हुआ था देखने के लिए, टेबल टूबल देखने के लिए। फिर मिसिज का फ़ोन आया, कहता नाश्ता करने आ जाओ पीछे। तो फिर मैं यहीं पर रहा कुछ देर, फिर उसके बाद सफाई फूल फाल उठा के मतलब चलो साइड में कर लिए कि चलो जल चढ़ाने वाले कोई दिक्कत ना हो। फिर सफाई करने के बाद मैं अंदर चला गया 10 मिनट लिए खाना नाश्ता नुश्ता करने। फिर जब मैं बाहर आया फूल फाल उठाने लगा, फिर मैं देखा शिवलिंग चांदी तो है नहीं।
अपने ऐसे एक तो दिन दहाड़े चोरी होना ये बहुत ही अनुचित घटना है, इसके बारे में क्या कहोगे?
जी।
जैसे कि आपको भी फर्ज बनता है, यहाँ पर कैमरे नहीं चल रहे, आपने ठीक क्यों नहीं करवाई?
जी, यहाँ पर कैमरे जो चलते हैं वो यहाँ पर अंदर हैं चूहे बड़े बड़े, तो तारें कटी हुई चूहों की सारी, और पहले भी ठीक कराए, दो तीन बार ठीक करा लिए। फिर दूसरी बात ये कि मैं जिसको बोलता हूँ, जिस तरह कमेटी को बोलो, यहाँ पे लेडीजों का है, उनको मैं दो तीन बार बोल दिया कि यहाँ पर मतलब जो मैनेजमेंट है ठीक कर लो। अब अकेला मैं भी क्या करूँ, ठीक है, मेरा काम है सुबह सेवा करना, मंदिर खोलना बंद करना, तो आरती पूजा करना। फिर बाकी जो कमेटी दी है, कमेटी कोई भी काम में साथ नहीं देती कि क्या करना, कहाँ पर क्या फर्ज है, क्योंकि जितने साल बाबा जी मरे हुए हो गए, जो उनको बाबा जी की समाधि लिए हुए हो गए, उनको 10 साल हो गया आज। ਉਸ ਤੋਂ ਬਾਅਦ किसी ने भी सुध नहीं ली कि मंदिर 'ਚ ਕੀ ਚਾਹੀਦਾ, ਕੀ ਨਹੀਂ ਕਰਨਾ, ਕੀ ਕਰਨਾ, ਨਹੀਂ ਕਰਨਾ, किसी ने भी एक बार ही नहीं पूछा।
मतलब आप ये बात कह रहे हो कि कमेटी जिम्मेवार साथ है, अगर आप भी जिम्मेवार हो तो कमेटी भी जिम्मेवार।
जी। जिम्मेवार समेत है। हाँ जी। जिम्मेवार है, बिल्कुल है जी, क्योंकि मेरे साथ कोई नहीं देता, अकेला आदमी क्या करेगा, क्योंकि साथ देना जरूरी है। और मैं उनको कई बार बोला कि ध्यान यहाँ पर गेट टूटा हुआ है और कोई लगवा लो, यहाँ पे कैमरे, कई बार मैं बोला कि ये चेंज कराने वाले कैमरे हैं, इनको चेंज करवा लो, किसी ने बात मानी नहीं। फिर चलो इसका नतीजा
आपने देखा कोई किसी शक्की व्यक्ति को?
शक्की व्यक्ति देखो, यहाँ पर अभी सावन का महीना भी है जी, अब कौन किस तरह आ रहा है, कैसे आ रहा है, क्योंकि किसी पे तो लिखा तो नहीं है कि ये चोर है। अब हमारा काम बैठने का, देखने का ही है और पूजा करवाने का है। फिर 50 लोग आ रहे हैं, कोई आ रहा है, कोई जा रहा है। फिर आए तो हमने शक, एक बंदा आया था, वो परना लपेट के आया था, और उसको मैं देखा भी, वो बाहर भी चला गया। अब ਉਸ ਤੋਂ ਬਾਅਦ ये दोबारा आया, फिर मैं नाश्ता करने गया, उसी टाइम उसने ये काम कर लिया होना।